ਬਾਰਡਰ ਦੀਆਂ ਇਹ ਤਸਵੀਰਾਂ ਨੇ, ਜੋ ਕਿ ਦੋ ਸਟੇਟਾਂ ਦਾ ਬਾਰਡਰ ਹੈ, ਪੰਜਾਬ ਤੇ ਹਰਿਆਣਾ ਦਾ, ਪਰ ਜਿਹੜੀ ਇਹ ਤਸਵੀਰ ਹੈ, ਇਦਾਂ ਲੱਗ ਰਿਹਾ ਕਿ ਇੰਟਰਨੈਸ਼ਨਲ ਬਾਰਡਰ ਹੈ।
ਬਸ ਅਸੀਂ ਸਭ ਤੋਂ ਮੂਹਰੇ, ਸਭ ਤੋਂ ਮੂਹਰੇ ਹੀ ਜਾਵਾਂਗੇ ਜੀ।
ਬਿਲਕੁਲ, ਸਭ ਤੋਂ ਮੂਹਰੇ ਹੀ ਖੜੇ ਹੋ ਤੁਸੀਂ।
ਭਾਵੇਂ ਗੋਲੀਆਂ ਵੱਜ ਜਾਣ ਜੀ, ਭਾਵੇਂ ਗੋਲੀਆਂ ਵੱਜ ਜਾਣ, ਹਿੱਕਾਂ ਪਾੜ ਦੇਣ, ਕਿੰਨੀਆਂ ਕੁ ਪਾੜੂਗੇ?
ਬਿਲਕੁਲ।
ਸਭ ਤੇ ਮੂਹਰੇ ਜਾਉਂਗੇ। ਬੈਰੀਗੇਟ ਇਹਨਾਂ ਨੇ ਜਿਹੜੇ ਟੋਏ ਪੱਟੇ ਆ ਨਾ ਨਹਿਰ ਦੇ ਵਿੱਚ, ਉਹ ਅਸੀਂ ਬੈਰੀਗੇਟਾਂ ਨਾਲ ਭਰਨੇ ਅੱਜ।
ਇਹ ਸਿਰਫ ਦੋ ਮਿੰਟ ਲੱਗਣੇ ਆ ਮਤਲਬ ਕਿ ਪੁੱਟਦੇ ਆ, ਠੀਕ ਹੈ ਨਾ? ਇਹਨਾਂ ਨੂੰ ਵੇਖ ਲਿਆ, ਮਤਲਬ ਜਿੰਨ ਬੜੇ ਪ੍ਰਬੰਧ ਕੀਤੇ ਆ। ਸਿਰਫ ਅਸੀਂ ਅੱਗੋਂ ਪਿੱਛੋਂ ਵੀ ਜਾ ਸਕਦੇ, ਹੋਰ ਕਿਸੇ ਰਸਤੇ ਵੀ ਜਾ ਸਕਦੇ ਆ, ਪਰ ਨਹੀਂ ਜਾਣਾ ਤਾਂ ਜਾਣਾ ਸਿੱਧੇ ਆ, ਦਿੱਲੀ ਕੂਚ ਹੋ ਜਾਊਗਾ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin. ਬਾਰਡਰ ਦੀਆਂ ਇਹ ਤਸਵੀਰਾਂ ਨੇ, ਜੋ ਕਿ ਦੋ ਸਟੇਟਾਂ ਦਾ ਬਾਰਡਰ ਹੈ, ਪੰਜਾਬ ਤੇ ਹਰਿਆਣਾ ਦਾ, ਪਰ ਜਿਹੜੀ ਇਹ ਤਸਵੀਰ ਹੈ, ਇਦਾਂ ਲੱਗ ਰਿਹਾ ਕਿ ਇੰਟਰਨੈਸ਼ਨਲ ਬਾਰਡਰ ਹੈ। ਜਿਸ ਤਰੀਕੇ ਦੇ ਨਾਲ ਹਰਿਆਣਾ ਵੱਲੋਂ ਰਸਤੇ ਬੰਦ ਕੀਤੇ ਗਏ, ਉਹਦੇ ਜਵਾਬ 'ਚ ਅੱਜ ਦੀਆਂ ਇਹ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਮੁਕਾਬਲਾ ਕਰਨ ਲਈ ਜਿਹੜੀ ਜਥੇਬੰਦੀਆਂ ਨੇ, ਜਿਹੜੇ ਆਮ ਘਰਾਂ ਦੇ ਲੋਕ ਨੇ, ਕਿਸਾਨ ਨੇ, ਉਹ ਕਿਸ ਤਰੀਕੇ ਦੇ ਨਾਲ ਤਿਆਰ ਨੇ। ਇਹ ਅਸੀਂ ਬਿਲਕੁਲ ਅਗਲੇ ਪਾਸੇ ਆ, ਜਿੱਥੋਂ ਕਿ ਥੋੜੀ ਜਿਹੀ ਦੂਰੀ ਦੇ ਉੱਤੇ ਹੀ ਉਹ ਹਰਿਆਣਾ ਵੱਲੋਂ ਰਾਹ ਬੰਦ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਅੱਜ ਆਮ ਦਿਨਾਂ ਦੇ ਮੁਕਾਬਲੇ ਧੁੰਦ ਕੁਝ ਜ਼ਿਆਦਾ ਹੈ, ਜਿਸ ਕਰਕੇ ਉਸ ਪਾਸੇ ਬਹੁਤ ਦੂਰ ਤੱਕ ਨਹੀਂ ਦਿਖ ਰਿਹਾ, ਪਰ ਜਿਹੜੀਆਂ ਗੱਡੀਆਂ, ਜਿਹੜੇ ਜਿਹੜੀਆਂ ਟਰਾਲੀਆਂ ਸਭ ਤੋਂ ਅੱਗੇ ਨੇ, ਇਹ ਉਹਨਾਂ ਦੀਆਂ ਤਸਵੀਰਾਂ ਨੇ। ਉਹਨਾਂ ਟਰਾਲੀਆਂ ਦੀਆਂ ਤਸਵੀਰਾਂ ਜਿਹੜੀਆਂ ਕਿ ਸਭ ਤੋਂ ਅੱਗੇ ਨੇ, ਤੇ ਉਹ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਇਹ ਇੱਕ ਇਹ ਇੱਕ ਸਪੈਸ਼ਲ ਤਰ੍ਹਾਂ ਦੀ ਆ ਤਿਆਰ ਕੀਤਾ ਹੋਇਆ ਹੈ ਇਹ ਟਰੈਕਟਰ ਨੂੰ ਮੋਡੀਫਾਈ ਕਰਕੇ, ਤਾਂ ਕਿ ਜਿਨ੍ਹਾਂ ਦੇ ਨਾਲ ਅੱਗੇ ਵਧਿਆ ਜਾ ਸਕੇ। ਅੱਗੇ ਜਿਹੜੇ ਸੀਮੈਂਟ ਦੇ ਰਾਹ ਰੋਕੇ ਗਏ ਨੇ ਸੀਮੈਂਟ ਦੇ ਨਾਲ, ਉਹਨਾਂ ਨੂੰ ਤੋੜਨ ਦੇ ਲਈ ਕੀਤੇ ਗਏ ਨੇ। ਕੁਝ ਕੁਝ ਨੌਜਵਾਨਾਂ ਨਾਲ ਵੀ ਇੱਥੇ ਗੱਲ ਕਰਦੇ ਹਾਂ, ਜਿਹੜੀ ਜਿਹੜੇ ਕਿ ਇੱਥੇ ਸਭ ਤੋਂ ਅੱਗੇ ਡਟੇ ਹੋਏ ਨੇ। ਥੋੜਾ ਥੋੜਾ ਪਿੱਛੇ ਪਿੱਛੇ ਹੁੰਦੇ ਰਹੋ। ਹਾਂ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਕੀ ਕੀ ਨਾਮ ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਪਵਨਦੀਪ ਸਿੰਘ ਆ, ਪਿੰਡ ਭਟੇੜੀ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ। ਹਾਂਜੀ, ਅਸੀਂ ਇਹਦੇ ਪੱਟ ਕੇ ਰੱਖ ਦਾਂਗੇ ਅੱਜ ਜੀ। ਸਾਨੂੰ ਗਿਆਰਾਂ ਵਜੇ ਦੀ ਕਾਲ ਦੇਣੀ ਹੈ ਜੀ। ਬਸ ਅਸੀਂ ਸਭ ਤੋਂ ਮੂਹਰੇ, ਸਭ ਤੋਂ ਮੂਹਰੇ ਹੀ ਜਾਵਾਂਗੇ ਜੀ।
ਬਿਲਕੁਲ, ਸਭ ਤੋਂ ਮੂਹਰੇ ਹੀ ਖੜੇ ਹੋ ਤੁਸੀਂ।
ਭਾਵੇਂ ਗੋਲੀਆਂ ਵੱਜ ਜਾਣ ਜੀ, ਭਾਵੇਂ ਗੋਲੀਆਂ ਵੱਜ ਜਾਣ, ਹਿੱਕਾਂ ਪਾੜ ਦੇਣ, ਕਿੰਨੀਆਂ ਕੁ ਪਾੜੂਗੇ?
ਬਿਲਕੁਲ।
ਸਭ ਤੇ ਮੂਹਰੇ ਜਾਉਂਗੇ। ਬੈਰੀਗੇਟ ਇਹਨਾਂ ਨੇ ਜਿਹੜੇ ਟੋਏ ਪੱਟੇ ਆ ਨਾ ਨਹਿਰ ਦੇ ਵਿੱਚ, ਉਹ ਅਸੀਂ ਬੈਰੀਗੇਟਾਂ ਨਾਲ ਭਰਨੇ ਅੱਜ। ਅਸੀਂ ਸਾਰਾ ਕੁਝ ਪ੍ਰਬੰਧ ਕਰਿਆ ਵਾ ਸਾਡਾ। ਮਿੰਟ ਦਸ ਲਾਉਣੇ ਆ ਤੁਹਾਡੇ ਸਾਹਮਣੇ, ਇੱਥੇ ਹੀ ਦੇਖ ਲਿਓ, ਇੱਥੇ ਹੀ ਪੱਟ ਕੇ ਰੱਖ ਦੇਣਾ ਸੀ। ਨਹੀਂ।
ਬਿਲਕੁਲ, ਇਹ ਤਸਵੀਰਾਂ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸੇ ਪੂਰੀਆਂ ਜਿਹੜੇ ਕਿ ਸਭ ਤੋਂ ਅੱਗੇ ਜਿਹੜੇ ਕਿਸਾਨ ਹੋਣਗੇ, ਜਿਹੜੇ ਲੋਕ ਹੋਣਗੇ, ਉਹ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਪੂਰੀ ਤਰ੍ਹਾਂ ਤਿਆਰ ਕਰ ਰਹੇ ਨੇ ਹਰ ਤਰੀਕੇ ਦੇ ਨਾਲ ਹਮਲੇ ਤੋਂ ਬਚਣ ਦੇ ਲਈ।
ਕਿ ਅਗਰ ਉਧਰੋਂ ਕੁਝ ਹੁੰਦਾ ਹੈ ਤਾਂ ਕਿਸ ਤਰੀਕੇ ਦੇ ਨਾਲ ਬਚਾਅ ਕੀਤਾ ਜਾ ਸਕਦਾ ਹੈ। ਇਹ ਉਹ ਨੌਜਵਾਨਾਂ ਦੀਆਂ ਤਸਵੀਰਾਂ ਨੇ ਜੋ ਕਿ ਮੋਰਚੇ 'ਚ ਸਭ ਤੋਂ ਅੱਗੇ ਨੇ ਤੇ ਪਹਿਲੇ ਦਿਨ ਤੋਂ ਹੀ ਇਹ ਗੱਲ ਆ ਰਹੀ ਹੈ ਕਿ ਸਾਨੂੰ ਦਸ ਮਿੰਟ ਨਹੀਂ ਲੱਗਣੇ ਇਹ ਸਭ ਪਿੱਛੇ ਕਰਕੇ ਅੱਗੇ ਜਾਣ ਲਈ। ਜਦੋਂ ਜਥੇਬੰਦੀਆਂ ਦਾ ਹੁਕਮ ਹੋਏਗਾ ਉਸ ਤੋਂ ਬਾਅਦ ਹੀ ਅਸੀਂ ਅੱਗੇ ਨੂੰ ਕੂਚ ਕਰਾਂਗੇ। ਕੁਝ ਹੋਰ ਜਿਹੜੇ ਸਭ ਤੋਂ ਅੱਗੇ ਖੜੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕੀ ਸੋਚਦੇ ਨੇ। ਤੁਹਾਡਾ ਕੀ ਨਾਮ ਹੈ ਬਾਬਾ ਜੀ, ਕਿੱਥੋਂ ਆਏ ਹੋ?
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਅੰਮ੍ਰਿਤਸਰ। ਠੀਕ ਆ, ਇਹ ਸਿਰਫ ਦੋ ਮਿੰਟ ਲੱਗਣੇ ਆ ਮਤਲਬ ਕਿ ਪੁੱਟਦੇ ਆ, ਠੀਕ ਹੈ ਨਾ? ਇਹਨਾਂ ਨੂੰ ਵੇਖ ਲਿਆ, ਮਤਲਬ ਜਿੰਨੇ ਬੜੇ ਪ੍ਰਬੰਧ ਕੀਤੇ ਆ, ਸਿਰਫ ਅਸੀਂ ਅੱਗੋਂ ਪਿੱਛੋਂ ਵੀ ਜਾ ਸਕਦੇ, ਹੋਰ ਕਿਸੇ ਰਸਤੇ ਵੀ ਜਾ ਸਕਦੇ ਆ, ਪਰ ਨਹੀਂ ਜਾਣਾ ਤਾਂ ਜਾਣਾ ਸਿੱਧੇ ਆ, ਦਿੱਲੀ ਕੂਚ ਹੋ ਜਾਊਗਾ।
ਬਿਲਕੁਲ ਦਿੱਲੀ ਕੂਚ ਦੇ ਲਈ ਸਾਰਾ ਸਭ ਤਿਆਰੀਆਂ ਹੋ ਚੁੱਕੀਆਂ ਨੇ, ਬਸ ਜਿਹੜੇ ਜਥੇਬੰਦੀਆਂ ਦੇ ਲੀਡਰ ਨੇ ਉਹਨਾਂ ਦੇ ਹੁਕਮ ਦਾ ਇੰਤਜ਼ਾਰ ਹੈ। ਇਹ ਸਵੇਰ ਦੀਆਂ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਧੁੰਦ ਦੇ ਕਰਕੇ ਜਿਹੜੇ ਬਹੁਤ ਜ਼ਿਆਦਾ ਦੂਰ ਤੱਕ ਅਸੀਂ ਨਹੀਂ ਦੇਖ ਪਾ ਰਹੇ ਦੂਸਰੇ ਪਾਸੇ ਤੱਕ ਕੀ ਕੁਝ ਹੋ ਰਿਹਾ ਹੈ, ਇਸ ਲਈ ਉਧਰ ਤੱਕ ਤਾਂ ਨਹੀਂ ਦੇਖ ਪਾ ਰਹੇ। ਪਰ ਇਹ ਤਸਵੀਰਾਂ ਇਸ ਕਿਸਾਨਾਂ ਨੇ ਇੱਕ ਆਪਣੇ ਵੱਲੋਂ ਹੀ ਇੱਕ ਲਾਈਨ ਬਣਾਈ ਹੋਈ ਹੈ ਜਿਸ ਤੋਂ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ ਆਮ ਲੋਕਾਂ ਨੂੰ। ਇਸ ਪਾਸੇ ਸਿਰਫ ਉਹ ਵਾਲੇ ਜਥੇ ਨੇ ਜਿਹੜੇ ਸਭ ਤੋਂ ਅੱਗੇ ਨੇ ਤੇ ਸਿਰਫ ਜਿਹੜਾ ਮੀਡੀਆ ਹੈ ਉਹ ਹੈ। ਇਹ ਦੂਸਰਾ ਟਰੈਕਟਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਸ ਪਾਸੇ ਆ ਰਿਹਾ ਹੈ, ਜਿਹੜਾ ਕਿ ਸਭ ਤੋਂ ਅੱਗੇ ਹੈ। ਤੇ ਇਹ ਇਸ ਟਰੈਕਟਰ 'ਚ ਕੀ ਹੈ ਅਸੀਂ ਦੇਖ ਸਕਦੇ, ਅਸੀਂ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਾਰੀਆਂ ਤਿਆਰੀਆਂ ਹੋਈਆਂ ਪਈਆਂ ਨੇ। ਅੱਗੇ ਜਿਹੜੇ ਪੰਜ ਟਰੈਕਟਰ ਹੋਣਗੇ, ਇਹ ਦੂਸਰਾ ਟਰੈਕਟਰ ਹੈ, ਇਹ ਇਸ ਪਾਸੇ ਤੀਸਰਾ ਟਰੈਕਟਰ ਹੈ ਤੇ ਬਿਲਕੁਲ ਜਿਹੜੇ ਬਿਲਕੁਲ ਤਿਆਰੀ ਹੈ ਕਿਸ ਤਰੀਕੇ ਦੇ ਨਾਲ ਇਹ ਉਹਨਾਂ ਨੂੰ ਜਿਹੜਾ ਆਕਸ ਉਹ ਜਿਹੜਾ ਹੋਏਗਾ ਉਸ ਤੋਂ ਵੀ ਬਚਾਅ ਹੋ ਜਾਏਗਾ ਤੇ ਜਿਹੜਾ ਚਸ਼ਮਾ ਪਾਇਆ ਉਹਦੇ ਨਾਲ ਉਸ ਪਾਸਿਓਂ ਇਹ ਬਚਾਅ ਹੋ ਜਾਏਗਾ। ਕੁਝ ਗੱਲਬਾਤ ਵੀ ਕਰਦੇ ਹਾਂ ਕਿ ਆਖਿਰ ਕਿਸ ਤਰੀਕੇ ਦੇ ਨਾਲ ਤਿਆਰੀ ਹੈ। ਤੇ ਬਿਲਕੁਲ ਜਿਹੜੇ ਅੱਗੇ ਮੋਰਚੇ ਖੜੇ ਹੈ, ਬਿਲਕੁਲ ਇਹਨਾਂ ਨਾਲ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਬਿਲਕੁਲ ਸਾਰੀ ਤਿਆਰੀ ਹੈ ਜੀ। ਬਿਲਕੁਲ ਤੁਸੀਂ ਸਭ ਕੁਝ ਪਾ ਲਿਆ ਹੈ। ਬਿਲਕੁਲ ਇਹ ਉਹ ਟਰੈਕਟਰ ਨੇ ਜਿਹੜੇ ਕਿ ਸਭ ਤੋਂ ਅੱਗੇ ਲੱਗਣਗੇ। ਇਸ ਇਸ ਪਾਸੇ ਤੱਕ ਜਿਹੜਾ ਅੱਗੇ ਰੋਕਿਆ ਹੋਇਆ ਤੇ ਇਹ ਅੱਗੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨੌਜਵਾਨ ਟਰੈਕਟਰਾਂ ਤੇ ਬੈਠੇ ਨੇ ਪੂਰੀ ਤਰ੍ਹਾਂ ਤਿਆਰ ਨੇ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਉਧਰੋਂ ਕੁਝ ਅਟੈਕ ਹੋ ਸਕਦਾ ਹੈ ਉਹਦੇ ਨੁਕਸਾਨ ਤੋਂ ਬਚਿਆ ਜਾਏ। ਮੋਰਚੇ ਦੀ ਪਲ ਪਲ ਦੀ ਅਪਡੇਟ ਲਈ ਤੁਸੀਂ ਜੁੜੇ ਰਹੋ Punjabi Bulletin ਦੇ ਨਾਲ।